ਜੁਗਾੜੂ ਵਾਹਨ ਮੋਟਰਸਾਈਕਲ ਰੇਹੜੀਆਂ ਦੇ ਖਿਲਾਫ ਫਿਰ ਪਿਕਅਪ ਵਾਲਿਆਂ ਵੱਲੋਂ ਵਿੱਢਿਆ ਸੰਘਰਸ਼ ਅਤੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਦੇ ਰਾਹੀਂ ਪੰਜਾਬ ਸਰਕਾਰ ਨੂੰ ਭੇਜਿਆ ਗਿਆ ਇੱਕ ਮੰਗ ਪੱਤਰ ਅਤੇ ਇਹਨਾਂ ਨੂੰ ਬੰਦ ਕਰਨ ਦੀ ਕੀਤੀ ਮੰਗ। ਵੀਰਵਾਰ ਨੂੰ 5 ਵਜੇ ਦੇ ਲਗਭਗ ਬਠਿੰਡਾ ਦੇ ਮਿੰਨੀ ਸੈਕਟਰੀਏਟ ਵਿਖੇ ਡਿਪਟੀ ਕਮਿਸ਼ਨਰ ਦੇ ਰਾਹੀਂ ਪੰਜਾਬ ਸਰਕਾਰ ਨੂੰ ਮੰਗ ਪੱਤਰ ਭੇਜਣ ਦੇ ਲਈ ਪਹੁੰਚੇ ਪਿਕਅਪ ਗੱਡੀਆਂ ਦੇ ਮਾਲਕ ਅਤੇ ਡਰਾਈਵਰ ਅਤੇ ਉਹਨਾਂ ਵੱਲੋਂ ਮੰਗ ਕੀਤੀ ਗਈ ਕਿ ਜਿਹੜੇ ਜੁਗਾੜੂ ਵਾਹਨ ਚੱਲ ਰਹੇ ਹਨ, ਉਹਨਾਂ ਨੂੰ ਤੁਰੰਤ ਬੰਦ ਕੀਤਾ ਜਾਵੇ। ਇਸ ਦੇ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਅਗਰ ਸਰਕਾਰ ਨੇ ਇਹ ਬੰਦ ਨਾ ਕੀਤੇ ਤਾਂ ਇਸ ਨੂੰ ਲੈ ਕੇ ਉਹਨਾਂ ਵੱਲੋਂ ਸੰਘਰਸ਼ ਵਿੱਢਣ ਦੀ ਤਿਆਰੀ ਵੀ ਕੀਤੀ ਅਤੇ ਉਹਨਾਂ ਨਾਲ ਕਿਹਾ ਕਿ ਸਰਕਾਰ ਨੂੰ ਹੁਣ ਆਉਣ ਵਾਲੀਆਂ ਵੋਟਾਂ ਦੇ ਵਿੱਚ ਇਸ ਦਾ ਖਮਿਆਜਾ ਭੁਗਤਣਾ ਪਵੇਗਾ।
ਪ੍ਰਧਾਨ ਜੀ, ਕੀ ਨਾਮ ਹੈ ਜੀ, ਕਿਹੜੀ ਯੂਨੀਅਨ?
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਸ਼੍ਰੀ ਬਾਲਾਜੀ ਪਿਕਅਪ ਯੂਨੀਅਨ ਮੌੜ ਦੇ ਪ੍ਰਧਾਨ ਮੰਗਾ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਮੰਗ ਪੱਤਰ ਦੇਣਾ?
ਮੰਗ ਪੱਤਰ ਸਾਡਾ ਇਹ ਹੈ ਜੀ ਵੀ ਜੋ ਜੁਗਾੜੂ ਵਹੀਕਲ ਚੱਲ ਰਹੇ ਨੇ, ਇਹਨਾਂ ਨੂੰ ਬੰਦ ਕੀਤਾ ਜਾਵੇ। ਜੋ ਇਹਨਾਂ ਨੂੰ ਬਣਾ ਰਹੇ ਨੇ ਮਿਸਤਰੀ, ਉਹਨਾਂ ਤੇ ਪਾਬੰਦੀ ਲੱਗੇ। ਤੇ ਜੇ ਨਹੀਂ ਇਹ ਕਹਿੰਦਾ ਸਰਕਾਰ ਅੱਜ ਸਾਡੀ ਸੁਣਵਾਈ ਕਰਦੀ, ਤਾਂ ਆਉਣ ਵਾਲੇ ਸਮੇਂ ਤੱਕ ਫਿਰ ਅਸੀਂ ਦੇਖਾਂਗੇ, ਆਪਦਾ ਕੋਈ ਤਿੱਖਾ ਸੰਘਰਸ਼ ਲੜਾਂਗੇ, ਕੋਈ ਕਰਾਂਗੇ।
ਕੀ ਕਾਰਨ ਹੈ?
ਸੋਚਾਂ।
ਪੰਜਾਬ ਸਰਕਾਰ ਵੱਲੋਂ ਤਾਂ ਇਹਨਾਂ ਨੂੰ ਹਰੀ ਝੰਡੀ ਦਿੱਤੀ ਗਈ ਹੈ।
ਜੇ ਹਰੀ ਝੰਡੀ ਦਿੱਤੀ ਹੈ, ਫਿਰ ਗਾਹਾਂ ਅਸੀਂ ਦੇਖਣਾ ਜੀ। ਹੁਣ ਗਾਹਾਂ ਆਉਣ ਵਾਲਾ ਸਮਾਂ ਫਿਰ ਦੱਸੂ, ਅਸੀਂ ਇਹਦਾ ਜਵਾਬ ਦੇਵਾਂਗੇ, ਫਿਰ ਵੋਟਾਂ ਰਾਹੀਂ ਦੇਵਾਂਗੇ।
ਲੱਗਦਾ ਨਹੀਂ ਵੀ ਗਲਤ ਹੈ?
ਗਲਤ ਤਾਂ ਗਲਤ ਹੀ ਕਹਿ ਰਹੇ ਹਾਂ ਅਸੀਂ ਜੀ।
ਕੀ ਕਾਰਨ ਮੰਨਦੇ ਹੋ ਵੀ ਇੱਕ ਪਾਸੇ ਜਿਹੜੇ ਟੈਕਸ ਭਰਦੇ ਨੇ ਉਹਨਾਂ ਤੇ ਤਾਂ ਤੁਸੀਂ ਕਿਹਾ ਕਿ ਰੋਕਿਆ ਜਾ ਰਿਹਾ, ਚਲਾਨ ਕੱਟੇ ਜਾ ਰਹੇ, ਪਰ ਦੂਸਰੇ ਪਾਸੇ ਜਿਨ੍ਹਾਂ ਕੋਲ ਕੋਈ ਕਾਗਜ਼ ਪੱਤਰ ਨਹੀਂ, ਕੋਈ ਚਲਾਨ ਨੰਬਰ ਨਹੀਂ ਹੈਗੇ, ਉਹਨਾਂ ਨੂੰ ਕੋਈ ਪੁੱਛਦਾ ਨਹੀਂ। ਕੀ ਕਾਰਨ ਮੰਨਦੇ ਹੋ?
ਕਾਰਨ ਜੀ ਇਹ ਵੋਟਾਂ ਭਾਰੂ ਮੰਨ ਰਹੇ ਨੇ ਵੀ ਉਹਨਾਂ ਦੀਆਂ ਵੋਟਾਂ ਜ਼ਿਆਦਾ ਹੈ, ਗਰੀਬ ਜਨਤਾ ਮੰਨ ਰਹੇ ਆ ਉਹਨਾਂ ਨੂੰ, ਤੇ ਸਾਨੂੰ ਇਹ ਕਹਿੰਦੇ ਕਿ ਤਕੜੇ ਮੰਨ ਰਹੇ ਆ ਵੀ ਇਹ ਗੱਡੀਆਂ ਵਾਲੇ ਤਕੜੇ ਆ। ਇੱਕ 6000 ਰੁਪਏ ਦਾ ਲੈ ਕੇ ਪੁਰਾਣਾ ਮੋਟਰਸਾਈਕਲ ਅਗਲਾ ਬਿਨਾਂ ਕਾਪੀ ਕਾਗਜ਼ ਵਾਲਾ, ਉਹਦੇ 'ਚ 15,000 ਦੀ ਰੇਹੜੀ ਚੜਾ ਲੈਂਦਾ, ਉਹ ਤਾਂ ਲੈ ਕੇ ਤੁਰਿਆ ਫਿਰਦਾ ਹੈਗਾ, 1000 ਰੁਪਏ ਦਾ ਗੇੜਾ ਭਰ ਕੇ ਵਗ ਜਾਂਦਾ ਹੈ। ਤੇ ਗੱਡੀ ਵਾਲਾ ਜਿਹੜਾ ਅੱਜ 15,000 ਜਿਹਦੀ ਕਿਸ਼ਤ ਹੈਗੀ, ਉਹ ਖੜਾ ਹੈਗਾ, ਜਿਹਨੇ ਕੋਈ 5-4 ਲੱਖ ਗੱਡੀ ਤੇ ਲਾਇਆ ਹੈਗਾ, ਕਿਸ਼ਤਾਂ ਤੇ ਗੱਡੀਆਂ ਨੇਗੀਆਂ। ਸਾਡਾ ਚੁੱਲ੍ਹਾ ਬੰਦ ਕਰਤਾ, ਉਹਨਾਂ ਦੇ ਚੁੱਲ੍ਹੇ ਚੱਲਦੇ ਆ।
ਲੱਗਦਾ ਨਹੀਂ ਇਹਦੇ ਨਾਲ ਚੋਰੀ ਨੂੰ ਵੀ ਬੜ੍ਹਾਵਾ ਮਿਲਦਾ, ਕਿਉਂਕਿ ਕਈ ਜਿਹੜੇ ਕਾਗਜ਼ ਪੱਤਰਾਂ ਤੋਂ ਬਗੈਰ ਹੀ ਹੈ, ਹੋ ਸਕਦਾ ਵੀ ਉਹ ਚੋਰੀ ਦੇ
ਇਹ ਜਿਹੜੇ ਜੁਗਾੜੂ ਵਹੀਕਲ ਹੈ ਜੀ, ਕਹਿੰਦੇ ਇਹਨਾਂ 'ਚ 50%, ਸਾਡਾ ਕਹਿਣ ਦਾ ਮਕਸਦ ਹੈ ਵੀ ਇਹਨਾਂ 'ਚ ਚੋਰੀ ਦੇ ਹੀ ਹੈ। ਜੇ ਇਹਨਾਂ ਦੇ ਕਾਪੀ ਕਾਗਜ਼ ਵੀ ਚੈੱਕ ਕਰੇ ਜਾਣ, ਕਹਿੰਦੇ ਅੱਧੇ ਹੀ ਮਿਲਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਬਚਨ ਸਿੰਘ, ਗੁਰੂ ਰਾਮਦਾਸ ਯੂਨੀਅਨ, ਦਾਣਾ ਮੰਡੀ।
ਕੀ ਮਾਮਲਾ ਪ੍ਰਧਾਨ ਜੀ ਜਿਹੜਾ ਅੱਜ?
ਸਾਡਾ ਮਾਮਲਾ ਇਹ ਹੈ ਜੀ, ਅੱਜ ਕੱਲ੍ਹ ਦੇ ਜਿਹੜੇ ਪੰਜਾਬ ਦੇ ਅੰਦਰ ਆਰਟੀਓ ਡੀਟੀਓ ਲਾ ਰੱਖੇ ਆ, ਕਿਉਂਕਿ ਕਮਰਸ਼ੀਅਲ ਗੱਡੀਆਂ ਨੇ, ਇੱਕ ਸ਼ਹਿਰ ਤੋਂ, ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ 'ਚ ਇਹਨਾਂ ਦਾ ਕੰਮ ਹੁੰਦਾ ਕਰਾਉਣਾ। ਪਰ ਸਾਡੇ ਡਰਾਈਵਰ ਸਾਰੇ ਡਰੇ ਬੈਠੇ ਨੇ ਕਿ ਦੂਜੇ ਜ਼ਿਲ੍ਹਿਆਂ 'ਚ ਜਾਣ ਤੋਂ ਡਰਦੇ ਆ। ਜੇ ਆਪਣੇ ਜ਼ਿਲ੍ਹੇ 'ਚ ਅਗਰ ਬਚ ਬਚਾ ਹੁੰਦਾ ਤਾਂ ਦੂਸਰੇ ਜ਼ਿਲ੍ਹਿਆਂ 'ਚ ਜਾਣ ਤੋਂ ਡਰਦੇ ਆ। ਅਸੀਂ ਇਹੀ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ, ਭਗਵੰਤ ਮਾਨ ਸਰਕਾਰ ਤੱਕ ਪਹੁੰਚਾਵੇ ਕਿ ਸਾਡੇ ਤੇ ਥੋੜ੍ਹਾ ਰਹਿਮ ਕਰੇ। ਜਿਹੜੀ ਜੁਗਾੜੂ ਮੋਟਰਸਾਈਕਲ ਰੇਹੜੀਆਂ ਚੱਲ ਰਹੀਆਂ, ਉਹਨਾਂ ਦੇ ਤਾਂ ਜਿੱਥੋਂ ਬਣ ਰਹੀਆਂ, ਉਹਨਾਂ ਤੇ ਤਾਂ ਕੁਝ ਹੋ ਨਹੀਂ ਰਿਹਾ। ਫਿਰ ਸਾਡੇ ਗੱਡੀਆਂ ਨੂੰ ਕਿਤੇ ਡਾਲਾ ਖੁੱਲੇ ਨਾਂ ਤੇ, ਕੋਈ ਕਿਸੇ ਨੂੰ ਕਹਿੰਦਾ ਓਵਰ ਹਾਈਟ ਦੇ ਨਾਂ ਤੇ ਕੱਟ ਰਿਹਾ, ਕਿ ਓਵਰ ਹਾਈਟ ਤੋਂ ਕੋਈ ਡਰਾਈਵਰ ਪਾਉਂਦਾ ਨਹੀਂ, ਪਰ ਮਜਬੂਰਨ ਹੋ ਕੇ ਪਾਉਣਾ ਪੈਂਦਾ।
ਜਿਹੜੇ ਇਹ ਮੋਟਰਸਾਈਕਲ ਰੇਹੜੀਆਂ ਇਹ ਤੁਰੀਆਂ ਫਿਰਦੀਆਂ, ਕੋਈ ਫੀਟਰ ਰੇਹੜੇ ਤੁਰੇ ਫਿਰਦੇ ਆ, ਇਹਨਾਂ ਦਾ ਕੋਈ ਪੁੱਛ ਗਿੱਛ ਹੀ ਹੈ ਨਹੀਂਗਾ। ਇੱਕ ਗੱਲ ਹੋਰ ਹੈ ਸਾਹਿਬ ਕਿ ਆਨਲਾਈਨ ਕੋਈ ਗੱਡੀਆਂ ਨਹੀਂ ਚੜ੍ਹੀਆਂ ਹੋਈਆਂ। ਅੱਜ ਕੱਲ੍ਹ ਤਾਂ ਸਭ ਪ੍ਰਸ਼ਾਸਨ ਦੇ ਅਧਿਕਾਰੀ ਉੱਥੇ ਖੜ੍ਹ ਜਾਂਦੇ, ਨਾਲ ਦੇ ਨਾਲ ਸਰਚ ਮਾਰਦੇ, ਆਨਲਾਈਨ ਚੱਕ ਲੈਂਦੇ ਵੀ ਗੱਡੀਆਂ ਨੂੰ ਇਹਦਾ ਟੈਕਸ ਭਰਿਆ ਕਿ ਨਹੀਂ ਭਰਿਆ। ਪਰ ਬਹੁਤ ਸੀ ਗੱਡੀਆਂ ਇਹੋ ਜਿਹੀਆਂ ਨੇ ਜਿਹੜੇ ਆਨਲਾਈਨ ਨਹੀਂ ਚੜ੍ਹੀਆਂ ਤੇ ਉਹਨਾਂ ਦਾ ਫਿਰ ਵੀ ਉਹਨਾਂ ਦੇ ਜੁਰਮਾਨੇ ਪਾਏ ਜਾ ਰਹੇ ਆ ਕਿ ਉਹ ਸਰਕਾਰ ਉਹਨੂੰ ਵਾਪਸ ਦਊਗੀ। ਇਹ ਚੀਜ਼ ਤਾਂ ਦੇਖਣੀ ਪਊਗੀ ਨਾ ਸਰਕਾਰ ਨੂੰ। ਕੱਟੀ ਤੋਂ ਜਾਂਦੇ ਆਨਲਾਈਨ ਤੇ ਬਹੁਤ ਆਇਆ, ਜੇ ਆਨਲਾਈਨ ਨਹੀਂ ਚੜ੍ਹੀਆਂ ਤੇ ਪਾਸਿੰਗ ਸਭ ਟੈਕਸ ਭਰੀ ਬੈਠੇ ਆ। ਇਹ ਸਰਕਾਰ ਨੂੰ ਇਹ ਚੀਜ਼ ਦੇਖਣੀ ਪਊਗੀ ਵੀ ਇੱਕਦਮ ਬਹੁਤ ਕਰ ਰਿਹਾ ਧੱਕਾ ਡਰਾਈਵਰ। ਮੈਂ ਕਿਹਾ ਇਹ ਸਰਕਾਰ ਦੇ ਕਮਾਊ ਪੁੱਤਰ ਗਿਣੇ ਜਾਂਦੇ ਆ।
ਨਹੀਂ, ਜਿਹੜੀਆਂ ਤੁਸੀਂ ਕਹਿੰਦੇ ਹੋ ਵੀ ਆਨਲਾਈਨ ਗੱਡੀਆਂ ਨਹੀਂ ਚੜ੍ਹੀਆਂ, ਮਤਲਬ ਉਹਨਾਂ ਦੇ ਕਾਗਜ਼ ਪੱਤਰ ਪੂਰੇ ਆ, ਪਰ ਸਰਕਾਰ ਦੀ ਗਲਤੀ ਕਾਰਨ ਨਹੀਂ ਆਉਂਦੇ।
ਹਾਂ, ਇਹ ਸਰਕਾਰ ਦੀ ਗਲਤੀ ਕਾਰਨ ਜੀ। ਡਰਾਈਵਰ ਹੁਣ ਸਾਰੇ ਖੜ੍ਹੇ ਆ ਇਹਦੇ ਵਿੱਚ ਬਹੁਤ ਗੱਡੀਆਂ ਦੇ ਜਿਹੜੇ ਆਨਲਾਈਨ ਨਹੀਂ ਚੜ੍ਹਨ ਚਾਹ ਰਹੀਆਂ ਤੇ ਉਹ ਚਲਾਨ ਤੋਂ ਫਿਰ ਡਰਦੇ ਆ ਬਾਹਰ ਜਾਣ ਤੋਂ।
ਕਾਗਜ਼ ਪੱਤਰ ਹੈਗੇ ਉਹਨਾਂ ਕੋਲ?
ਕਾਗਜ਼ ਪੱਤਰ ਸਾਰੇ ਹੈਗੇ ਉਹਨਾਂ ਕੋਲ। ਤੇ ਜਿਹੜੇ ਜੁਗਾੜੂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਚ ਆਈ ਜਾਂਦਾ, ਉਹਨਾਂ ਦਾ ਕੋਈ ਪੁੱਛ ਗਿੱਛ ਹੀ ਹੈ ਨਹੀਂ।
ਕੀ ਕਾਰਨ ਮੰਨਦੇ ਹੋ ਵੀ ਜਿਹੜੇ ਜੁਗਾੜੂ ਰੇਹੜੀਆਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਵੀ ਤੁਹਾਡੇ ਵੱਲੋਂ ਵਿੱਢਿਆ ਗਿਆ ਤੇ ਸਰਕਾਰ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੀ?
ਇਹ ਤਾਂ ਜੀ ਇੱਕ ਸਿਰਫ ਇੱਕ ਬੋਲ ਹੀ ਆ ਭਗਵੰਤ ਮਾਨ ਜੀ ਦਾ ਜੇ, ਕਿਉਂਕਿ ਸਾਨੂੰ ਜਿਹੜਾ ਹਾਈ ਕੋਰਟ ਵੱਲੋਂ ਅਸੀਂ ਜਿੱਤਿਆ ਸੀਗਾ ਕੇਸ, ਉਹਦਾ ਇੱਕ ਲੈਟਰ ਨਿਕਲਿਆ ਸੀਗਾ ਤੇ ਪੂਰੇ ਪੰਜਾਬ ਦੇ ਅੰਦਰ ਹਲਚਲ ਮੱਚ ਗਈ ਸੀ। ਫਿਰ ਉਹਨਾਂ ਨੇ ਅੰਦੋਲਨ ਜਿਹੜਾ ਕੀਤਾ, ਭਗਵੰਤ ਮਾਨ ਤੋਂ ਇੱਕ ਰਾਤ ਇੱਕ ਦਿਨ ਵੀ ਨਹੀਂ ਜਰਿਆ ਗਿਆ। ਉਹਨੇ ਦੂਜੇ ਦਿਨ ਸਵੇਰੇ ਉੱਠਣ ਸਾਰ ਉਹਨਾਂ ਹਰੀ ਝੰਡੀ ਦੇ ਦਿੱਤੀ। ਕਿਉਂ ਸੈਂਟਰ ਸਰਕਾਰ ਨੇ ਪਿਛਲੇ ਸਮਿਆਂ ਦੇ ਵਿੱਚ ਫੌਜ ਦਾ ਬਣਾਇਆ ਸੀਗਾ 4 ਸਾਲਾਂ ਦਾ, ਕਿੰਨਾ ਕੁਝ ਹੋਇਆ ਪੂਰੇ ਆਪਣੇ ਇੰਡੀਆ ਦੇ ਵਿੱਚ, ਰੇਲ ਅੰਦੋਲਨ, ਰੇਲਾਂ ਤੋੜ, ਬਹੁਤ ਕੁਝ ਕੀਤਾ ਉਹਨਾਂ ਨੇ, ਪਰ ਉਹ ਟਸ ਤੋਂ ਮਸ ਨਹੀਂ ਹੋਏ, ਉਹ ਆਪਣੇ ਉਹ ਤੇ ਬਰਕਰਾਰ ਰਹੇ ਆ। ਪਰ ਆ ਪੰਜਾਬ ਸਰਕਾਰ ਨੂੰ ਜੁਗਾੜੂ ਮੋਟਰਸਾਈਕਲ ਰੇਹੜੀ ਦਾ ਹਾਈ ਕੋਰਟ ਦਾ ਜਿਹੜਾ ਆਇਆ ਸੀਗਾ ਤੇ ਇਹਨਾਂ ਤੋਂ ਇੱਕ ਦਿਨ 'ਚ ਹੀ ਨਹੀਂ ਜਰਿਆਗਾ ਤਾਂ ਨਾਲ ਨਾਲ ਛੂਟ ਦਿੱਤੀ ਉਹਨਾਂ ਨੂੰ। ਉਹਨਾਂ ਦੀ ਛੂਟ ਦੀ ਵਜ੍ਹਾ ਨਾਲ ਤਾਂ ਤੋਂ ਬਹੁਤ ਬਣ ਰਿਹਾ ਦੁਨੀਆ ਭਰ ਦੇ ਉਹਨਾਂ ਦੇ ਨਾਲੇ ਵੀਡੀਓ ਆਈਆਂ ਪਈਆਂ ਨੇ ਵੀ ਰੋਜ਼ ਕਿੰਨੇ ਕੋਈ ਕਿੰਨੇ ਬਣ ਰਿਹਾ, ਕਿੰਨੇ ਬਣੇ, ਪੂਰੇ ਪੰਜਾਬ 'ਚ ਬਣੀ ਜਾਂਦੇ ਆ।
ਲੱਗਦਾ ਵੀ ਮਿਸਤਰੀ ਜਿਹੜੇ ਬਣਾਉਂਦੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਨ ਦੀ ਲੋੜ ਆ ਸਰਕਾਰ ਨੂੰ?
ਹਾਂਜੀ, ਉਹਨਾਂ ਦੇ ਖਿਲਾਫ ਇਹੀ ਦੇਣ ਆਇਆ ਇਸੇ ਮੰਗ ਪੱਤਰ ਦੇ ਵੀ ਉਹਨਾਂ ਦੇ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਰੋਕ ਲਾਈ ਜਾਵੇ। ਨਹੀਂ ਤਾਂ ਕੁਛ ਕੋਈ ਟਾਈਮ ਇਹੋ ਜਿਹਾ ਹੀ ਆਊਗਾ, ਕੱਲਾ ਕੈਮਾ ਨਹੀਂ ਪੱਟਣਾ, ਬਾਕੀ ਕਈ ਗੱਡੀਆਂ ਦੇ ਕੱਲਾ ਕੈਮਾ ਨਹੀਂ ਪੱਟਣਾ, ਫਿਰ ਉਹ ਜੁਗਾੜ ਬਣ ਜਾਣਗੀਆਂ, ਉਹਨਾਂ ਦੀ ਨੰਬਰ ਪਲੇਟ ਵੀ ਨਹੀਂ ਆਊਗੀ। ਅੱਜ ਕੱਲ੍ਹ ਦੇ ਟਾਈਮ ਤੇ ਜੇ ਅਸੀਂ ਗੱਡੀਆਂ ਕੋਈ ਇੱਕ ਦੂਜੇ ਦੇ ਨਾਂ ਤੇ ਕਰਾਉਂਦੇ ਹਾਂ, ਉਹਦੇ 5500, 5-6 ਹਜ਼ਾਰ ਰੁਪਇਆ ਲੱਗ ਜਾਂਦਾ ਹੈ। ਤੇ ਆ ਜਿਹੜੇ ਜੁਗਾੜੂ ਮੋਟਰਸਾਈਕਲ ਰੇਹੜੀ, ਇਹਨਾਂ ਦਾ ਕੁਝ ਵੀ ਨਹੀਂ ਲੱਗ ਰਿਹਾ, ਕੋਈ ਐਫੀਡੇਵਿਟ ਕਿਵੇਂ ਕਰੀ ਜਾਂਦੇ ਇੱਕ ਦੂਜੇ ਦੇ ਨਾਂ, ਕੋਈ ਪਤਾ ਨਹੀਂ ਲੱਗ ਰਿਹਾ ਇਹਨਾਂ ਦਾ।
ਲੱਗਦਾ ਨਹੀਂ ਵੀ ਪੰਜਾਬ ਸਰਕਾਰ ਮਾਨਯੋਗ ਅਦਾਲਤ ਦੇ ਹੁਕਮਾਂ ਨੂੰ ਵੀ ਨਹੀਂ ਮੰਨ ਰਹੀ?
ਜਮਾਂ ਹੀ ਨਹੀਂ ਮੰਨ ਰਹੀ ਹੈਗਾ। ਸਾਨੂੰ ਇਸ ਕਰਕੇ ਸੁਪਰੀਮ ਕੋਰਟ ਦਾ ਫਿਰ ਦਰਵਾਜ਼ਾ ਖਟਖਟਾਉਣਾ ਪਊਗਾ ਜੇ ਇਹੀ ਹਿਸਾਬ ਰਹੇਗਾ ਜੀ। ਅਸੀਂ ਤਾਂ ਬੇਨਤੀ ਕਰਾਣਾ ਮੰਗਣ ਆਇਆ, ਦੇਖੋ ਸਾਡੀ ਆਵਾਜ਼ ਤੱਕ ਪਹੁੰਚ ਜਾਣੀ ਤਾਂ ਅਸੀਂ ਸੁਪਰੀਮ ਕੋਰਟ ਤੱਕ ਪਹੁੰਚ ਕਰਨੀ ਪਊਗੀ ਸਾਨੂੰ।
ਹੋਰ।